ਹਰ ਬੰਦੇ ਵਾਸਤੇ ਇਹ ਬੜੇ ਕੀਮਤੀ ਰਿਸ਼ਤੇ ਹੁੰਦੇ ਨੇ, ਜਿਸ ਤਰ੍ਹਾਂ ਕੋਈ ਭਰਾ ਦਾ ਹੋਵੇ, ਮਾਂ-ਬਾਪ ਦਾ ਹੋਵੇ। ਮੇਰੇ ਲਈ ਵੀ ਉਸੇ ਤਰ੍ਹਾਂ ਹੀ ਨੇ। ਮੇਰੇ ਮਾਂ-ਬਾਪ ਵੀ ਨਹੀਂ, ਕੁਝ ਸਾਲ ਪਹਿਲਾਂ ਚਲੇ ਗਏ, ਦੋ ਭਰਾ ਵੀ ਨਹੀਂ, ਤਾਂ ਉਹਨਾਂ ਨੂੰ ਹਮੇਸ਼ਾ ਮਿਸ ਕਰਦਾ। ਔਰ ਮੈਂ ਛੋਟਾ ਸੀ, ਮੇਰੇ ਤੱਕ ਕਦੇ ਉਹਨਾਂ ਨੇ ਕੋਈ ਮੁਸੀਬਤ ਆਉਣ ਹੀ ਨਹੀਂ ਸੀ ਦਿੱਤੀ।
ਜੀ
ਭਰਾਵਾਂ ਦੇ ਹੁੰਦਿਆਂ ਜਾਂ ਮਾਂ-ਬਾਪ ਦੇ ਹੁੰਦਿਆਂ ਜਿਹੜੀ ਜ਼ਿੰਦਗੀ ਸੀ ਉਹ ਸਭ ਤੋਂ ਖੂਬਸੂਰਤ ਸੀ। ਤਾਂ ਸਭ ਤੋਂ ਪਹਿਲਾਂ ਮਾਂ-ਬਾਪ ਨੂੰ ਦੱਸ ਕੇ ਜਾਣਾ ਕਿ ਕਿੱਥੇ ਚੱਲੇ ਹਾਂ, ਕੀ ਪ੍ਰੋਗਰਾਮ ਹੈ, ਔਰ ਵਾਪਸ ਆ ਕੇ ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਣਾ, ਉਹਨਾਂ ਦੇ ਕੋਲੇ ਬੈਠ ਕੇ ਸ਼ੁਰੂ ਤੋਂ ਲੈ ਕੇ ਆਖਰ ਤੱਕ ਜੋ ਜੋ ਹੋਇਆ, ਜਿੱਥੇ ਜਿੱਥੇ ਗਏ, ਜਿਹਨੂੰ ਜਿਹਨੂੰ ਮਿਲੇ, ਸਭ ਕੁਝ ਉਹਨਾਂ ਨਾਲ ਸਾਂਝਾ ਕਰਨਾ, ਫਿਰ ਆਪਣੇ ਕਿਸੇ ਕੰਮ ਲੱਗਣਾ ਜਾਂ ਆਪਣੇ ਕਮਰੇ 'ਚ ਜਾਣਾ, ਕੱਪੜੇ ਬਦਲਣੇ।
ਜੀ। ਹੂੰ ਜੀ ਜੀ। ਜਾ ਚੁੱਕੇ ਨੇ, ਚਾਹੇ ਉਹ ਭਰਾ ਦੇ ਰੂਪ 'ਚ ਹੋਣ, ਮਾਂ-ਬਾਪ ਦੇ ਰੂਪ ਦੇ ਵਿੱਚ ਹੋਣ।
ਜੀ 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 ਜੀ
ਗਿੱਲ ਸਾਹਿਬ ਕਿੰਨਾ ਕੁ ਉਹਨਾਂ ਨੂੰ ਮਿਸ ਕਰਦੇ ਨੇ? ਕਿਉਂਕਿ ਤੁਹਾਡਾ ਜਿਹੜਾ ਸੁਭਾਅ ਜਿੰਨਾ ਕੁ ਅਸੀਂ ਜਾਣਦੇ ਆ ਵੀ ਤੁਸੀਂ ਗੱਲ ਦਿਲ 'ਚ ਬਹੁਤ ਦੱਬ ਲੈਂਦੇ ਹੋ, ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਜਦੋਂ ਰਿਸ਼ਤੇ ਕੋਲ ਨਹੀਂ?
ਜੀ ਜੀ। ਉਹ ਹੁਣ ਲਫ਼ਜ਼ਾਂ ਰਾਹੀਂ ਤਾਂ ਬੜਾ ਮੁਸ਼ਕਿਲ ਹੈ ਜੀ ਦੱਸਣਾ, ਕਿਉਂਕਿ ਹਰ ਬੰਦੇ ਵਾਸਤੇ ਇਹ ਬੜੇ ਕੀਮਤੀ ਰਿਸ਼ਤੇ ਹੁੰਦੇ ਨੇ, ਜਿਸ ਤਰ੍ਹਾਂ ਕੋਈ ਭਰਾ ਦਾ ਹੋਵੇ, ਮਾਂ-ਬਾਪ ਦਾ ਹੋਵੇ। ਮੇਰੇ ਲਈ ਵੀ ਉਸੇ ਤਰ੍ਹਾਂ ਹੀ ਨੇ।
ਹੂੰ
ਮੇਰੇ ਮਾਂ-ਬਾਪ ਵੀ ਨਹੀਂ, ਕੁਝ ਸਾਲ ਪਹਿਲਾਂ ਚਲੇ ਗਏ, ਦੋ ਭਰਾ ਵੀ ਨਹੀਂ, ਤਾਂ ਉਹਨਾਂ ਨੂੰ ਹਮੇਸ਼ਾ ਮਿਸ ਕਰਦਾ। ਔਰ ਮੈਂ ਛੋਟਾ ਸੀ, ਮੇਰੇ ਤੱਕ ਕਦੇ ਉਹਨਾਂ ਨੇ ਕੋਈ ਮੁਸੀਬਤ ਆਉਣ ਹੀ ਨਹੀਂ ਸੀ ਦਿੱਤੀ।
ਜੀ।
ਭਰਾਵਾਂ ਦੇ ਹੁੰਦਿਆਂ ਜਾਂ ਮਾਂ-ਬਾਪ ਦੇ ਹੁੰਦਿਆਂ ਜਿਹੜੀ ਜ਼ਿੰਦਗੀ ਸੀ ਉਹ ਸਭ ਤੋਂ ਖੂਬਸੂਰਤ ਸੀ।
ਅੱਛਾ, ਹੁਣ ਕਿਵੇਂ ਜੇ ਹੁੰਦਾ ਜਦੋਂ ਪਹਿਲਾਂ ਤੁਸੀਂ ਕੰਮ ਕਰਕੇ ਆਉਂਦੇ ਹੋਵੋਗੇ ਤਾਂ ਚਾਅ ਹੁੰਦਾ ਹੋਣਾ ਮਾਂ ਦੀ ਗੋਦੀ 'ਚ ਬੈਠਣ ਦਾ, ਬਾਪੂ ਜੀ ਨੂੰ ਦੱਸ ਕੇ ਆਉਣ ਦਾ ਕਿ ਅੱਜ ਆਹ ਸ਼ਾਟ ਹੋ ਗਿਆ।
ਜੀ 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 ਜੀ।
ਹੁਣ ਉਹ ਚਾਅ ਕਿਹਦੇ ਨਾਲ ਸਾਂਝੇ ਕਰਦੇ ਹੋ?
ਵੈਸੇ ਤਾਂ ਘਰ 'ਚ ਜਿਹੜੇ ਵੀ ਹੈ ਨੇ ਉਹਨਾਂ ਨਾਲ ਗੱਲਾਂ ਬਾਤਾਂ ਉਸੇ ਤਰ੍ਹਾਂ ਕਰਦੇ ਹਾਂ, ਲੇਕਿਨ ਉਹ ਥਾਵਾਂ ਤਾਂ ਖਾਲੀ ਰਹਿੰਦੀਆਂ ਨਾ। ਪਹਿਲਾਂ ਮੈਨੂੰ ਯਾਦ ਹੈ ਜਦ ਵੀ ਅਸੀਂ ਬਾਹਰ ਜਾਣਾ ਤਾਂ ਸਭ ਤੋਂ ਪਹਿਲਾਂ ਮਾਂ-ਬਾਪ ਨੂੰ ਦੱਸ ਕੇ ਜਾਣਾ ਕਿ ਕਿੱਥੇ ਚੱਲੇ ਹਾਂ, ਕੀ ਪ੍ਰੋਗਰਾਮ ਹੈ, ਔਰ ਵਾਪਸ ਆ ਕੇ ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਣਾ, ਉਹਨਾਂ ਦੇ ਕੋਲੇ ਬੈਠ ਕੇ ਸ਼ੁਰੂ ਤੋਂ ਲੈ ਕੇ ਆਖਰ ਤੱਕ ਜੋ ਜੋ ਹੋਇਆ, ਜਿੱਥੇ ਜਿੱਥੇ ਗਏ, ਜਿਹਨੂੰ ਜਿਹਨੂੰ ਮਿਲੇ, ਸਭ ਕੁਝ ਉਹਨਾਂ ਨਾਲ ਸਾਂਝਾ ਕਰਨਾ, ਫਿਰ ਆਪਣੇ ਕਿਸੇ ਕੰਮ ਲੱਗਣਾ ਜਾਂ ਆਪਣੇ ਕਮਰੇ 'ਚ ਜਾਣਾ, ਕੱਪੜੇ ਬਦਲਣੇ।
ਜੀ ਜੀ। ਹੂੰ ਜੀ ਜੀ।
ਸਭ ਤੋਂ ਪਹਿਲਾਂ ਇਹੋ ਕੰਮ ਹੁੰਦਾ ਸੀ।
ਅੱਛਾ,
ਉਹ ਚੀਜ਼ਾਂ ਮੈਂ ਹਮੇਸ਼ਾ ਮਿਸ ਕਰਦਾ ਕਿ ਜੋ ਨਿੱਘ ਉੱਥੇ ਜਾ ਕੇ ਮਿਲਦੀ ਸੀ ਉਹ ਸ਼ਾਇਦ ਕਦੇ ਵੀ ਨਹੀਂ ਮਿਲ ਸਕਦੀ।
ਹੁਣ ਨਹੀਂ ਹੈਗੀ।
ਹਾਂਜੀ ਹਾਂਜੀ
ਅੱਛਾ, Guggu Gill ਸਾਹਿਬ, ਤੁਹਾਡਾ ਵੈਸੇ ਨਾਮ ਕੁਲਵਿੰਦਰ ਆ ਹਨਾ, ਤੇ ਉਹ ਗੁੱਗੂ ਦਾ ਮਤਲਬ ਤੁਸੀਂ ਕਿਵੇਂ ਸਮਝਿਆ?
ਜੀ ਜੀ
ਕਿਉਂਕਿ ਫਿਲਮਾਂ ਲਈ ਤਾਂ ਉਹ ਲੱਕੀ ਨਾਮ ਬਣ ਗਿਆ, ਸਾਡੀ ਇੰਡਸਟਰੀ ਲਈ ਲੱਕੀ ਨਾਮ ਬਣ ਗਿਆ, ਪਰ ਜਦੋਂ ਤੁਸੀਂ ਛੋਟੇ ਹੁੰਦੇ ਸੀ ਤੁਹਾਨੂੰ ਮਾਂ ਜਦੋਂ ਬੁਲਾਉਂਦੀ ਹੋਣੀ ਆ ਮੇਰਾ ਗੱਗੂ, ਮੇਰਾ ਲਾਡਲਾ ਜਿਹਾ, ਤਾਂ ਉਦੋਂ ਮਨ 'ਚ ਸੀਗਾ ਵੀ ਕਿਸੇ ਦਿਨ ਫਿਲਮਾਂ 'ਚ ਐਕਟਰ ਬਣ ਜਾਂਗੇ?
ਜੀ ਜੀ। ਹੂੰ ਹੂੰ ਜੀ ਜੀ। ਅਸਲ 'ਚ ਨਾ ਆਪਣੇ ਖਾਸ ਤੌਰ 'ਤੇ ਜਿਹੜਾ ਘਰ 'ਚ ਛੋਟਾ ਹੁੰਦਾ ਬੱਚਾ, ਉਹਦਾ ਕੋਈ ਨਾ ਕੋਈ ਪਿਆਰ ਦਾ ਨਾਂ ਵੱਡੇ ਰੱਖ ਹੀ ਦਿੰਦੇ ਆ, ਭੈਣਾਂ ਜਾਂ ਮਾਂ ਬਾਪ ਵੱਲੋਂ ਕੋਈ ਨਾ ਕੋਈ ਪਿਆਰਾ ਨਾਂ ਰੱਖਿਆ ਹੁੰਦਾ, ਉਸ ਦੇ ਨਾਲ ਬੁਲਾਉਂਦੇ ਰਹਿੰਦੇ ਆ।
ਹਾਂ, ਛੋਟਾ ਨਾਂ। ਜੀ।
ਉਸ ਵੇਲੇ ਤਾਂ ਮੇਰਾ ਕੋਈ ਰੁਝਾਨ ਹੀ ਨਹੀਂ ਸੀ ਜਾਂ ਪਤਾ ਹੀ ਨਹੀਂ ਸੀ ਕਿ ਫਿਲਮਾਂ ਵੱਲ ਕਦੇ ਜਾਣਾ।
ਹੂੰ।
ਜਦ ਫਿਲਮਾਂ 'ਚ ਆਏ ਤਾਂ ਕੋਈ ਜਾਣਦਾ ਹੀ ਨਹੀਂ ਸੀ ਮੇਰਾ ਵੱਡਾ ਨਾਂ।
ਠੀਕ ਹੈ ਜੀ।
ਸਾਡੇ ਘਰ ਦੀ ਇੱਕ ਮੇਰੇ ਵੱਡੇ ਵੀਰ ਹੋਰਾਂ ਨੇ ਇੱਕ ਫਿਲਮ ਪ੍ਰੋਡਿਊਸ ਕੀਤੀ ਸੀ ਪੁੱਤ ਜੱਟਾਂ ਦੇ, ਪੁਰਾਣੀ ਵਾਲੀ, ਜਿਹਦੇ ਵਿੱਚ ਬਲਦੇਵ ਖੋਸਾ ਜੀ, ਉਹਨਾਂ ਨਾਲ ਵੀ ਸਾਡੇ ਬੜੇ ਨਿੱਘੇ ਸੰਬੰਧ ਹੈ, ਮੇਰੇ ਵੱਡੇ ਭਰਾ ਦੀ ਤਰ੍ਹਾਂ ਨੇ।
ਜੀ। ਜੀ। ਜੀ।
ਅਤੇ ਉਹਨਾਂ ਦੀ ਵਜ੍ਹਾ ਨਾਲ ਰਲ ਮਿਲ ਕੇ ਵੱਡੇ ਵੀਰ ਹੋਰਾਂ ਨੇ ਇਕੱਠਿਆਂ ਨੇ ਫਿਲਮ ਪ੍ਰੋਡਿਊਸ ਕੀਤੀ ਔਰ ਉਹਦੇ ਵਿੱਚ ਮੇਰਾ ਇੱਕ ਛੋਟਾ ਜਿਹਾ ਕਰੈਕਟਰ ਸੀ ਜਾਂ ਇੱਕ ਲਾਈਨ ਬੁਲਵਾਤੀ ਮੈਥੋਂ ਡਾਇਰੈਕਟਰ ਸਾਹਿਬ ਨੇ, ਜਗਜੀਤ ਭਾਜੀ ਨੇ, ਜਿਹੜੇ ਮੇਰੇ ਪਹਿਲੇ ਉਸਤਾਦ ਵੀ ਮੈਂ ਕਹਿ ਸਕਦਾ।
ਹੂੰ। ਹੂੰ।
ਤਾਂ ਉਹ ਕੁੱਤਿਆਂ ਦੀ ਫਾਈਟ ਹੁੰਦੀ ਹੈ, ਤਾਂ ਉੱਥੇ ਮੈਥੋਂ ਇੱਕ ਲਾਈਨ ਬੁਲਵਾਈ ਗਈ, ਇੱਕ ਡਾਇਲੋਗ ਸੀ, ਲੈ ਬਈ ਜਗੀਰਿਆ, ਪਿਛਲੇ ਸਾਲ ਦਾ ਬਦਲਾ ਲੈ ਲਿਆ ਸਾਡੇ ਕਾਲੂ ਨੇ।
ਹਾਂਜੀ ਹਾਂਜੀ। ਜੀ।